ਵੈਸੇ ਤਾਂ ਹੁਣ ਇਹੋ ਜਿਹੀਆਂ ਗੱਲਾਂ ਨੂੰ ਰੁਮਾਲਿਆਂ ਦੇ ਵਿੱਚ ਹੀ ਢਕੀਆਂ ਰਹਿਣ ਦੇਣਾ ਚਾਹੀਦਾ, ਕਿਉਂਕਿ ਇਹ ਗੱਲਾਂ ਹੁਣ ਗਲਤ ਸਾਬਤ ਹੋ ਰਹੀਆਂ। ਪਰ ਫਿਰ ਵੀ ਇਹ ਗੱਲਾਂ ਕੀਤੀਆਂ ਕਿਉਂ ਜਾ ਰਹੀਆਂ? ਤੁਹਾਨੂੰ ਪਰਮਾਤਮਾ ਦੇ ਨਾਂ ਤੋਂ ਡਰਾਉਣ ਵਾਸਤੇ ਤੇ ਆਪਣੇ ਧਾਰਮਿਕ ਸਥਾਨ ਚਲਾਉਣ ਵਾਸਤੇ, ਕਿਉਂਕਿ ਪਰਮਾਤਮਾ ਦੇ ਨਾਂ ਤੋਂ ਖੋਲ੍ਹੇ ਹੋਏ ਆ ਨਾ। ਤੁਸੀਂ ਲੋਕ ਅਨਪੜ੍ਹ ਤੇ ਬੇਸਮਝ ਹੋਣ ਦੀ ਵਜ੍ਹਾ ਨਾਲ ਇਹਨਾਂ ਸਰਕਾਰੀ ਧਾਰਮਿਕ ਲੋਕਾਂ ਦੇ ਚੱਕਰਾਂ ਦੇ ਵਿੱਚ ਉਲਝੇ ਹੋਏ ਆ। ਪਹਿਲਾਂ ਇਹਦੀ ਗੱਲ ਸੁਣਿਓ ਤੇ ਫੇਰ ਕਰਦੇ ਆ ਅੱਗੇ ਗੱਲ।
ਗੁਰੂ ਅਮਰਦਾਸ ਜੀ ਆਨੰਦ ਸਾਹਿਬ ਦੀ ਬਾਣੀ ਦੇ ਵਿੱਚ ਕਲੀਅਰਲੀ ਇੱਕ ਕਨਸੈਪਟ ਸਮਝਾਉਂਦੇ ਆ। ਕਹਿੰਦੇ ਤੁਸੀਂ ਦੇਖੋ, ਦੁਨੀਆ ਕਰੋੜਾਂ ਅਰਬਾਂ ਦੀ ਖਰਬਾਂ ਦੀ ਆਬਾਦੀ ਹੈ, ਠੀਕ ਹੈ, ਇਹ ਸਾਰਿਆਂ ਤੇ ਲਾਗੂ ਹੁੰਦੀ ਹੈ। ਉਹ ਕਹਿੰਦੇ ਤੁਸੀਂ ਰੱਬ ਨੂੰ ਭੁੱਲ ਕਿਉਂ ਗਏ? ਉਹ ਦੱਸਦੇ ਵੀ, ਉਹ ਪੁੱਛਦੇ ਵੀ ਆ, ਫਿਰ ਉਹ ਦੱਸਦੇ ਵੀ ਤੂੰ ਕਿਉਂ ਭੁੱਲ ਗਿਆ। ਉਹ ਕਹਿੰਦੇ ਮਾਤਾ ਕੈ ਉਦਰ ਮਹਿ ਪ੍ਰਿਤਪਾਲ ਕਰੇ। ਕਹਿੰਦੇ ਇੱਥੇ ਤਾਂ ਜਦੋਂ ਮਾਂ ਦੇ ਗਰਭ 'ਚ ਸੀਗਾ, ਪੁੱਠਾ ਲਟਕ ਰਿਹਾ ਸੀ, ਉਦੋਂ ਤਾਂ ਤੂੰ ਨਾਮ ਜਪ ਰਿਹਾ ਸੀਗਾ। ਇਹ ਉਹਨਾਂ ਤੇ ਵੀ ਲਾਗੂ ਹੁੰਦਾ ਜਿਹੜਾ ਚਿੱਟਾ ਵੇਚਦੇ ਆ, ਦਾਰੂ ਵੇਚਦੇ ਆ, ਇਲੀਗਲ ਚੋਰੀਆਂ, ਗੈਂਗਵਾਰ ਸਾਰਾ ਕੁਝ ਕਰਦੇ ਆ। ਭਾਈ ਜਦੋਂ ਸਾਰੇ ਤੁਸੀਂ ਮੈਂ ਸਾਰੇ ਮਾਂ ਦੇ ਗਰਭ 'ਚ ਪੁੱਠੇ ਲਟਕ ਰਹੇ ਸੀ, ਆਪਾਂ ਸਾਰੇ ਉਦੋਂ ਸਿਮਰਨ ਧਿਆਨ 'ਚ ਸੀਗੇ। ਮਾਤਾ ਕੈ ਉਦਰ ਮਹਿ ਪ੍ਰਤਪਾਲ ਕਰੇ, ਸੋ ਕਿਉਂ ਮਨੋ ਵਿਸਾਰੀਏ। ਫਿਰ ਹੁਣ ਤੂੰ ਕਿਉਂ ਭੁੱਲ ਗਿਆ ਉਹਨੂੰ? ਮਨੋ ਕਿਉਂ ਵਿਸਾਰੀਏ ਇਹ ਵੱਡ ਦਾਤਾ, ਐਡੇ ਵੱਡੇ ਦਾਤੇ ਨੂੰ ਤੂੰ ਕਿਉਂ ਭੁੱਲ ਗਿਆ? ਇਹ ਵੱਡ
ਅੱਛਾ ਜੀ, ਮੈਂ ਆਨੰਦ ਸਾਹਿਬ ਕਦੀ ਪੜ੍ਹਿਆ ਨਹੀਂ, ਕਿਉਂਕਿ ਜਪਜੀ ਸਾਹਿਬ ਪੜ੍ਹ ਕੇ ਮੈਨੂੰ ਹੋਰ ਕਿਸੇ ਚੀਜ਼ ਨੂੰ ਪੜ੍ਹਨ ਦੀ ਜ਼ਰੂਰਤ ਨਹੀਂ ਪਈ। ਇਹ ਗਿਆਨੀ ਜੀ ਆਖ ਰਹੇ ਆ ਵੀ ਆਨੰਦ ਸਾਹਿਬ ਦੀ ਬਾਣੀ ਦੇ ਵਿੱਚ ਗੁਰੂ ਅਮਰਦਾਸ ਜੀ ਦਾ ਕਹਿਣਾ ਵੀ ਤੁਸੀਂ ਰੱਬ ਨੂੰ ਭੁੱਲ ਕਿਵੇਂ ਗਏ। ਹੋ ਸਕਦਾ ਇਹ ਬਾਣੀ ਗੁਰੂ ਅਮਰਦਾਸ ਜੀ ਦੀ ਨਾ ਹੋਵੇ, ਹੋ ਸਕਦਾ ਕਿਸੇ ਪੁੰਗੇ ਪੰਡਤ ਦੀ ਹੋਵੇ, ਹੋ ਸਕਦਾ ਕਿਸੇ ਅਗਿਆਨੀ ਦੀ ਹੋਵੇ। ਅਗਰ ਜੇ ਇਹ ਬਾਣੀ ਗੁਰੂ ਅਮਰਦਾਸ ਜੀ ਦੀ ਆ ਤਾਂ ਕੀ ਫਿਰ ਗੁਰੂ ਅਮਰਦਾਸ ਜੀ ਝੂਠ ਬੋਲ ਰਹੇ ਆ? ਇਹ ਗੱਲ ਦੱਸੋ ਤਾਂ ਵੱਡਿਓ ਗਿਆਨੀਓ। ਬੰਦਾ ਤਾਂ ਰੱਬ ਨੂੰ ਕਦੀ ਭੁੱਲ ਹੀ ਨਹੀਂ ਸਕਦਾ। ਹਾਂ, ਰਸਤੇ ਜ਼ਰੂਰ ਭੁੱਲ ਜਾਂਦਾ ਬੰਦਾ, ਕਿਉਂਕਿ ਇੱਥੇ ਰਾਸਤੇ ਬਹੁਤ ਜ਼ਿਆਦਾ ਆ ਨਾ। ਹਿੰਦੂਆਂ ਦਾ ਆਪਣਾ ਰਸਤਾ, ਮੁਸਲਮਾਨਾਂ ਦਾ ਆਪਣਾ ਰਸਤਾ, ਸਿੱਖਾਂ ਦਾ ਆਪਣਾ ਰਸਤਾ ਤੇ ਈਸਾਈਆਂ ਦਾ ਆਪਣਾ ਰਸਤਾ। ਯਾਦ ਰੱਖਿਓ, ਇਹਨਾਂ ਸਾਰਿਆਂ ਰਸਤਿਆਂ ਦੇ ਵਿੱਚੋਂ ਪਰਮਾਤਮਾ ਦੇ ਘਰ ਦਾ ਕੋਈ ਵੀ ਰਸਤਾ ਨਹੀਂਗਾ। ਇਹ ਰਸਤੇ ਇਹਨਾਂ ਦੇ ਆਪਣੇ ਘਰਾਂ ਦੇ ਆ, ਬਸ ਤੁਸੀਂ ਇਹਨਾਂ ਦੇ ਬਣਾਇਆ ਹੋਇਆ ਰਸਤਿਆਂ ਤੇ ਭਟਕਦੇ ਰਹਿੰਦੇ ਆ। ਮਾਂ ਦੇ ਗਰਭ ਵਿੱਚ ਬੱਚੇ ਕੋਲ ਇਹੋ ਜਿਹਾ ਕੋਈ ਵੀ ਰਸਤਾ ਨਹੀਂ ਹੁੰਦਾ, ਪਰ ਬੱਚੇ ਦੇ ਜਨਮ ਲੈਂਦਿਆਂ ਹੀ ਤੁਸੀਂ ਉਹਨਾਂ ਉਹਨੂੰ ਆਪਣੇ ਰਸਤਿਆਂ ਤੇ ਤੋਰ ਲੈਂਦੇ ਆ, ਜਿਨ੍ਹਾਂ ਰਸਤਿਆਂ ਤੇ ਤੁਹਾਨੂੰ ਖੁਦ ਨੂੰ ਚੱਲ ਕੇ ਤਾਂ ਪਰਮਾਤਮਾ ਮਿਲਿਆ ਨਹੀਂ, ਪਰ ਤੁਸੀਂ ਉਹਨਾਂ ਰਸਤਿਆਂ ਤੇ ਹੀ ਆਪਣੇ ਬੱਚਿਆਂ ਨੂੰ ਵੀ ਆਵਾਰਾ ਛੱਡ ਦਿੰਦੇ ਆ। ਅਜੇ ਤਾਂ ਬੱਚੇ ਨੇ ਤੁਹਾਡੇ ਕੋਲੋਂ ਪ੍ਰਸ਼ਨ ਪੁੱਛਣੇ ਸੀ ਪਰਮਾਤਮਾ ਦੇ ਬਾਰੇ, ਤੁਸੀਂ ਉਹਨੂੰ ਪ੍ਰਸ਼ਨ ਪੁੱਛਣ ਤੋਂ ਪਹਿਲਾਂ ਹੀ ਉਹਦੇ ਹੱਥਾਂ ਦੇ ਵਿੱਚ ਉੱਤਰ ਫੜਾ ਦਿੱਤੇ। ਹਰੇਕ ਦੇ ਉੱਤਰ ਆਪੋ ਆਪਣੇ, ਇੱਕ ਮੂਰਤੀਆਂ ਬਣਵਾਈ ਜਾਂਦਾ ਤੇ ਦੂਸਰਾ ਮੂਰਤੀਆਂ ਨੂੰ ਤੜਵਾਈ ਜਾਂਦਾ। ਜਿਹੜੀ ਇਨਸਾਨ ਦੀ ਸੱਚ ਦੀ ਖੋਜ ਹੁੰਦੀ ਆ, ਉਹਨੂੰ ਖਤਮ ਕੀਤਾ ਜਾਂਦਾ। ਕੀ ਫਰਕ ਪੈਂਦਾ ਜੇ ਅਗਰ ਬੱਚੇ ਨੂੰ ਸੱਚ ਦੱਸ ਦਿਓ ਵੀ ਮੈਨੂੰ ਤਾਂ ਪਰਮਾਤਮਾ ਮਿਲਿਆ ਨਹੀਂ, ਅਗਰ ਤੈਨੂੰ ਮਿਲੇਗਾ ਤੂੰ ਮੈਨੂੰ ਵੀ ਦੱਸ ਦੀ। ਕਿਉਂਕਿ ਬੱਚਾ ਆਪਣੇ ਜੀਵਨ ਦੇ ਵਿੱਚ ਕੁਛ ਨਾ ਕੁਛ ਨਵਾਂ ਲੈ ਕੇ ਆਉਂਦਾ, ਉਹ ਪਰਮਾਤਮਾ ਦੀ ਖੋਜ ਜ਼ਰੂਰ ਕਰੇਗਾ। ਪਰ ਨਹੀਂ, ਤੁਸੀਂ ਤਾਂ ਆਪਣੇ ਪੁਰਾਣਿਆਂ ਦੇ ਨਾਲ ਜੁੜੇ ਹੋਏ ਆ, ਜਿਨ੍ਹਾਂ ਦੇ ਨਾਲ ਤੁਹਾਨੂੰ ਤੁਹਾਡੇ ਜੋੜ ਗਏ, ਉਹਨਾਂ ਨਾਲ ਹੀ ਤੁਸੀਂ ਅੱਗੋਂ ਆਪਣਿਆਂ ਨੂੰ ਜੋੜੀ ਜਾਂਦੇ ਆ। ਕਿਉਂ ਨਹੀਂ ਥੱਕਦੇ ਤੁਸੀਂ ਮੁਰਦਿਆਂ ਦੀ ਪੂਜਾ ਕਰ ਕਰਕੇ? ਅੱਗੋਂ ਆਪਣੇ ਬੱਚਿਆਂ ਨੂੰ ਵੀ ਤੁਸੀਂ ਉਹਨਾਂ ਦੀ ਪੂਜਾ ਕਰਵਾ ਰਹੇ ਆ। ਇਸ ਗਿਆਨੀ ਦਾ ਕਹਿਣਾ ਵੀ ਬੱਚਾ ਗਰਭ ਦੇ ਵਿੱਚ ਪੁੱਠਾ ਲਟਕਦਾ ਹੁੰਦਾ, ਗੁਰੂ ਅਮਰਦਾਸ ਜੀ ਦਾ ਕਹਿਣਾ ਬੱਚਾ ਗਰਭ ਦੇ ਵਿੱਚ ਪੁੱਠਾ ਨਹੀਂ ਲਟਕਦਾ ਹੁੰਦਾ, ਬੱਚਾ ਗਰਭ ਦੇ ਵਿੱਚ ਤੈਰ ਰਿਹਾ ਹੁੰਦਾ। ਬੱਚੇ ਨੂੰ ਗਰਭ ਦੇ ਵਿੱਚ ਕੋਈ ਤਕਲੀਫ ਨਹੀਂ ਹੁੰਦੀ, ਬੱਚਾ ਆਪਣਾ ਪੂਰਾ ਸਮਾਂ ਸੌਂ ਕੇ ਗੁਜ਼ਾਰਦਾ। ਇਸੇ ਕਰਕੇ ਤਾਂ ਜਨਮ ਲੈਣ ਤੋਂ ਬਾਅਦ ਚ ਵੀ ਬੱਚਾ ਜ਼ਿਆਦਾ ਸੌਂਦਾ, ਹੌਲੀ ਹੌਲੀ ਉਹਦੀ ਨੀਂਦ ਘਟਦੀ ਆ, ਬਜ਼ੁਰਗ ਹੋਣ ਤੱਕ ਤਾਂ ਬਿਲਕੁਲ ਹੀ ਘਟ ਜਾਂਦੀ ਆ। ਉਹਨੂੰ ਉਹ ਆਦਤ ਪਈ ਹੁੰਦੀ ਆ। ਬੱਚੇ ਨੂੰ ਤੁਸੀਂ ਆਪਣੇ ਅਨੁਸਾਰ ਨਹੀਂ ਚਲਾ ਸਕਦੇ। ਪਹਿਲਾਂ ਤੁਹਾਨੂੰ ਬੱਚੇ ਦੇ ਆਦਤਾਂ ਦੇ ਨਾਲ ਚੱਲਣਾ ਪੈਂਦਾ। ਹਾਂ, ਬਾਅਦ ਦੇ ਵਿੱਚ ਮਜਬੂਰੀ ਕਾਰਨ ਬੱਚਾ ਤੁਹਾਡਿਆਂ ਰਾਹਾਂ ਤੇ ਤੁਰ ਪੈਂਦਾ। ਬੱਚਾ ਮਾਂ ਦੇ ਗਰਭ ਵਿੱਚ ਇਸੇ ਤਰ੍ਹਾਂ ਹੀ ਹੁੰਦਾ ਵੀ ਜਿੱਦਾਂ ਆਂਡੇ ਦੇ ਵਿੱਚ ਪੀਲਾ ਭਾਗ ਹੁੰਦਾ। ਇਹਨਾਂ ਲੋਕਾਂ ਨੇ ਤਾਂ ਬੱਚੇ ਨੂੰ ਮਾਂ ਦੇ ਗਰਭ ਦੇ ਵਿੱਚ ਵੀ ਨਹੀਂ ਬਖਸ਼ਿਆ। ਗਰਭ ਦੇ ਵਿੱਚ ਵੀ ਬੱਚੇ ਨੂੰ ਪਰਮਾਤਮਾ ਦੇ ਕੋਲੋਂ ਪੁੱਠਾ ਲਟਕਾ ਦਿੱਤਾ। ਪਰਮਾਤਮਾ ਨੇ ਤੁਹਾਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਕਿਤੇ ਵੀ ਤੰਗੀ ਨਹੀਂ ਦਿੱਤੀ। ਇਹ ਤੰਗੀਆਂ ਸ਼ੰਗੀਆਂ ਤੁਹਾਨੂੰ ਸਾਰੀਆਂ ਤੁਹਾਡੇ ਧਰਮ ਗੁਰੂਆਂ ਦੀ ਦੇਣ ਆ। ਪਰਮਾਤਮਾ ਤੇ ਤਾਂ ਬਸ ਇਲਜ਼ਾਮ ਲਗਾਏ ਜਾਂਦੇ ਆ।